ਤੱਕ ਤੁਸੀਂ ਪ੍ਰਧਾਨ ਹੋ, ਮੈਂ ਵਾਪਸੀ ਨਹੀਂ ਕਰਾਂਗਾ। ਕੀ ਤੁਸੀਂ ਗਿੱਦੜ ਸਿੰਘੀ ਸੰਘਾਈ ਇਹਨਾਂ ਨੂੰ ਵਾਪਸੀ ਕਰ ਰਹੇ ਹੋ?
ਯਾਰ, ਇੱਕ ਗੱਲ ਦੱਸਾਂ ਕੀ ਹੈ, ਇੱਕ ਮੈਂ ਇਹਨਾਂ ਦਾ ਬੇਟਾ ਬੱਚਾ ਹੈ।
ਨਹੀਂ, ਨੰਬਰ ਤੋਂ ਮੈਂ ਜਵਾਬ ਦੇ ਦੇਣਾ ਜੀ। ਜੇ ਹੁਣ ਅਸੀਂ ਨਹੀਂ ਇਕੱਠੇ ਹੁੰਦੇ ਅਸੀਂ,
ਨਹੀਂ, Punjab ਪੰਜਾਬੀ ਦਾ ਗੀਤ ਆ, ਦੋ ਦੋ ਸਿਰ ਜੁੜ ਜਾਂਦੇ, ਕੋਈ ਚੰਦਰਾ ਮਾਰਦਾ ਭਾਨੀ।
ਬਾਦਲ ਸਾਹਿਬ, ਬਾਦਲ ਸਾਹਿਬ,
ਪਰਿਵਾਰ ਦਾ ਬਟਵਾਰਾ ਖਤਮ ਹੋ ਗਿਆ, ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ?
ਜਿਵੇਂ ਤੁਹਾਡਾ ਆਪਸ ਦੇ ਵਿੱਚ ਇਹ ਚੀਜ਼ ਹੋਈ ਸੀਗੀ।
9 ਮਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਏਗਾ?
ਉਹ ਜੀ ਨਹੀਂ।
ਸਾਡਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਗੱਲ ਇਹ ਆ ਵੀ ਹੁਣ ਸਿਚੁਏਸ਼ਨ ਹੀ ਹੋਰ ਚੇਂਜ ਹੋ ਗਈ। ਅੱਜ ਉਹ ਪੁਰਾਣੀ ਗੱਲ ਨਹੀਂ ਰਹੀ। ਜੋ ਹਾਲਾਤ Punjab ਦੇ ਤੇ ਪੰਥ ਦੇ ਅੱਜ ਦੇਖੇ ਹੈ, ਔਰ ਉਹਦੇ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਹੈ।
ਬਾਵਜੂਦ ਵੀ ਅੱਜ ਵੀ ਬੀਬੀ ਜਗੀਰ ਕੌਰ ਇੱਥੇ ਦਿਖਾਈ ਨਹੀਂ ਦੇ ਰਹੇ।
ਮੈਂ ਤਾਂ ਉਹਨਾਂ ਨੂੰ ਜੇ ਮੇਰੀ ਸੁਣ ਰਿਹਾ ਆ ਥਰੂ ਦਾ ਟੀਵੀ, ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ
ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ, ਮੈਨੂੰ ਤਾਂ ਮਤਾ ਪਾ ਕੇ ਕੱਢਿਆ ਗਿਆ ਸੀ। ਕਹਿੰਦੇ ਜੇ ਆਉਣਗੇ, ਗੱਲ ਕਰਨਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ। ਤੁਸੀਂ ਜਾਓਗੇ, ਉਹਨਾਂ ਨੂੰ ਬੁਲਾਓਗੇ?
ਸੀ। ਸ਼੍ਰੋਮਣੀ akali dal ਵਾਸਤੇ ਬਹੁਤ ਹੀ ਇਤਿਹਾਸਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ। ਸ਼੍ਰੋਮਣੀ akali dal ਕੱਲੀ ਖਾਲਸਾ ਪੰਥ ਦੀ ਆਵਾਜ਼ ਨਹੀਂ, ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ। ਇਕੱਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ, ਆਪਣੇ ਖੇਤਰ ਦੀ ਲੜਾਈ ਲੜਦੀ ਹੈ। ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ, ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਹੈ, ਕਿਉਂਕਿ ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੈ। ਆਪਣਾ ਸੂਬਾ ਬਾਰਡਰ ਦਾ ਸੂਬਾ ਹੈ। ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਜਾਂ ਇੱਥੇ ਸਮੱਸਿਆ ਬੜੀਆਂ ਅਲੱਗ ਹੈ। ਤੇ ਸ਼੍ਰੋਮਣੀ akali dal ਤੁਹਾਨੂੰ ਸਾਰਿਆਂ ਨੂੰ ਪਤਾ ਹੈ 103 ਸਾਲ ਪੁਰਾਣੀ ਪਾਰਟੀ ਹੈ। ਸ਼ੁਰੂ ਤੋਂ ਹੀ ਸ਼੍ਰੋਮਣੀ akali dal ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ, ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਦੀ ਲੜਾਈ ਹੋਏ, ਮੋਹਰੇ ਹੋ ਕੇ ਹੀ ਅੱਗੇ ਲੜਦਾ ਰਿਹਾ। ਤੇ ਮੈਂ ਆ ਵੀ ਕਹਿ ਸਕਦਾ ਕਿ ਸ਼੍ਰੋਮਣੀ akali dal ਹੈ ਜਿਹਨੇ ਅੱਜ ਜੋ Punjab ਵਿੱਚ ਜੋ ਚੀਜ਼ਾਂ ਬਣੀਆਂ, ਜੋ ਸਹੂਲਤਾਂ ਮਿਲੀਆਂ, ਉਹ ਦੇਣ ਵਾਲਾ ਇਕੱਲਾ ਸ਼੍ਰੋਮਣੀ akali dal. ਸ਼੍ਰੋਮਣੀ akali dal ਦੀ ਅਗਵਾਈ ਪਿਛਲੇ ਮਤਲਬ 40-50 ਸਾਲ ਤੋਂ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਅੱਜ ਆਪਣੇ ਵਿੱਚ ਨਹੀਂ, ਉਹਨਾਂ ਨੇ ਅਗਵਾਈ ਕੀਤੀ। 70 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ akali dal ਦੀ ਸੇਵਾ ਚ ਲਾਏ। ਸੋ ਉਹਨਾਂ ਦੀ ਜਿਹੜਾ ਸਫ਼ਰ ਸੀ, ਉਹ ਸਫ਼ਰ ਵਿੱਚ ਐਜੇ ਸਾਥੀ ਸੀ ਢੀਂਡਸਾ ਸਾਹਿਬ, ਭੂੰਦੜ ਸਾਹਿਬ, ਬ੍ਰਹਮਪੁਰਾ ਸਾਹਿਬ, ਉਹਨਾਂ ਦੀ ਟੀਮ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਹੈ ਭਰਾਵਾਂ ਵਾਂਗੂ, ਉਹਨਾਂ ਨੇ ਇਕੱਠੇ ਹੋ ਕੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿਨਕਾ ਤਿਨਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ, ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ, ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ, ਇੱਕ ਟੀਮ ਵਰਕ ਕਰਕੇ ਜੋ akali dal ਬਣਿਆ। ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾਂ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ, ਪਰ ਮੈਂ ਇੰਨਾ ਕਹਿਣਾ ਚਾਹਣਾ, ਦੇਖੋ ਢੀਂਡਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟਰੀਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ। ਤੇ ਅੱਜ ਜਦੋਂ ਸਾਡੇ ਵਿੱਚ ਆਏ ਹੈ, ਐਂ ਲੱਗਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ ਇਕੱਲੇ ਦੋਨੋਂ ਮੇਰਾ ਮਤਲਬ ਸਾਥੀਆਂ ਦੇ ਐਂ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ।
ਬੋਲੇ ਸੋ ਨਿਹਾਲ।
ਮੇਰੇ ਤਾਂ ਬਜ਼ੁਰਗਾਂ ਵਾਂਗੂ ਹੈ। ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ 'ਚ ਢੀਂਡਸਾ ਸਾਹਿਬ ਹਨ, ਕਿਉਂਕਿ ਉਹਨਾਂ ਨੇ, ਸੋ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਪਹਿਲੇ ਬਾਦਲ ਸਾਹਿਬ ਸਰਪ੍ਰਸਤ ਸੀ ਸਾਡੀ ਪਾਰਟੀ ਦੇ, ਉਹਨਾਂ ਛਤਰ ਛਾਇਆ ਥੱਲੇ ਆਪਾਂ ਕਰ ਰਹੇ ਸੀ, ਕਿਉਂਕਿ ਹੁਣ ਉਹ ਨਹੀਂ ਹੈ। ਤੁਸੀਂ ਸਰਪ੍ਰਸਤ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ, ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ, ਭੂੰਦੜ ਸਾਹਿਬ ਦਾ, ਢੀਂਡਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੀ ਪੁਰਾਣੇ, ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ, ਚੰਗੇ ਸਮੇਂ ਵੀ ਦੇਖੇ ਆ, ਮਾੜੇ ਸਮੇਂ ਵੀ ਦੇਖੇ ਆ, ਹਾਲਾਤਾਂ ਇਹੋ ਜਿਹੀਆਂ ਦੇਖੀਆਂ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ। ਸੋ ਅੱਜ ਪੁਰਾਣੀ ਟ੍ਰੈਡੀਸ਼ਨਸ ਤੇ ਮੈਂ ਜਿਵੇਂ ਢੀਂਡਸਾ ਸਾਹਿਬ ਨੇ ਜ਼ਿਕਰ ਕੀਤਾ, ਜੇ Punjab ਨੂੰ ਬਚਾਉਣਾ ਹੈ, ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ Punjab ਨੂੰ ਬਚਾਉਣਾ ਹੈ akali dal ਨੂੰ ਤਗੜਾ ਕਰ ਲਓ। akali dal ਤੁਹਾਡੀ ਦਿਲ ਦੀ ਧੜਕਣ ਹੈ, ਤੁਹਾਡੀ ਜਾਨ ਹੈ, Punjab ਦੀ ਜਾਨ ਹੈ, Punjab ਦੀ ਲੋਕਾਂ ਦੀ ਦਿਲਾਂ ਦੀ ਧੜਕਣ ਹੈ। Punjab ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਸ਼ਾਵਰ ਕਰ ਸਕਦੀ ਹੈ, ਉਹ akali dal ਹੈ। ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ akali dal ਨੂੰ ਛੱਡ ਕੇ ਜਾਂ ਕੋਈ ਨਾਰਾਜ਼, ਜੇ ਮੈਥੋਂ ਕੋਈ ਗਲਤੀ ਹੋਈ ਹੋਏ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ akali dal ਨੂੰ ਤਗੜਾ ਕਰ ਦਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਵੀ ਕਰਦਾ, ਜਿਹੜੇ ਸਾਥੀ ਪੁਰਾਣੇ akali dal ਦੇ ਜੇ ਕਿਸੇ ਵੀ ਕਾਰਨਾਂ ਕਰਕੇ ਅਲੱਗ ਵੀ ਹੋਏ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਜੋ ਆਪਾਂ Punjab ਬਚਾਈਏ, ਕੌਮ ਬਚਾਈਏ, ਪੰਥ ਨੂੰ ਬਚਾਈਏ।
ਜੇ ਆਪਾਂ ਇਕੱਠੇ ਹੋਵਾਂਗੇ, ਆਪਾਂ ਸਾਰੇ ਜਿੰਨੇ ਹੈਗੇ ਆ ਨੈਸ਼ਨਲ ਪਾਰਟੀਆਂ, ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ, ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ, ਆਪਣੇ ਵਰਕਰਾਂ ਤੇ ਮਾਣ ਹੈ। ਸ਼੍ਰੋਮਣੀ akali dal ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਹੈ। ਸਾਡੀ ਪਾਰਟੀ ਵਿੱਚ ਉਹ ਜਿਹੇ ਯੋਧੇ ਹੈ ਜਿਹੜੇ 15-15 ਸਾਲਾਂ ਜੇਲ੍ਹਾਂ ਕੱਟੀਆਂ, ਅੱਜ ਕੱਲ੍ਹ ਘੰਟਾ ਧੁੱਪੇ ਨਹੀਂ ਖੜ ਸਕਦੇ। ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੀ ਅੱਗੇ ਆਏ ਹੈ। ਸੋ ਅੱਜ ਮੈਂ ਵਿਸ਼ਵਾਸ ਦਿਵਾਉਣਾ, ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ, ਉਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਨੂੰ, ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ, ਪਹਿਲੇ ਵੀ ਸੀ ਹੁਣ ਵੀ ਹੋ, ਤੇ ਤੁਹਾਨੂੰ ਪੂਰਾ ਮਾਣ ਸਤਿਕਾਰ ਤੁਹਾਨੂੰ ਦਿੱਤਾ ਜਾਊਗਾ। ਨਾਲੇ ਇੱਕ ਹੋਰ ਗੱਲ ਹੈ, akali dal ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਹਾਂ। ਕਿਤੇ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਹਾਂ ਜਾਂ ਕੋਈ ਲੀਡਰ ਹੈ, ਆਪਾਂ ਸਾਰੇ ਪਰਿਵਾਰ ਹੈ। ਆ ਪਰਿਵਾਰ ਵਾਂਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ Punjab ਨੂੰ ਤਗੜਾ ਕਰੀਏ। ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਨਵਾਂ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੁੱਚੀ ਟੀਮ ਨੂੰ ਗਾਈਡ ਕਰਨਗੇ। ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ, ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ, ਮੇਰੇ ਤਾਂ ਬਹੁਤ ਭਰਾਵਾਂ ਵਾਂਗੂ ਹੈ, ਬੜੇ ਸਤਿਕਾਰ ਹੈ, ਇੱਕ ਨੇਕ ਇਨਸਾਨ ਹੈ, ਉਹਨਾਂ ਨਾਲ ਵੀ ਜੀ ਆਇਆਂ ਕਰਨਾ। ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿੰਨੇ ਐਸਜੀਪੀਸੀ ਮੈਂਬਰ ਆਏ ਆ, ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ, ਇਹਨਾਂ ਦੇ ਵੱਖ-ਵੱਖ ਅਹੁਦੇਦਾਰ ਆਏ ਹੈ, ਵੱਖ-ਵੱਖ ਇਹਨਾਂ ਦੇ ਯੂਨਿਟ ਦੇ ਮੈਂਬਰ, ਮੈਂ ਦੇਖਿਆ ਯੂਨੈਨਿਮਸਲੀ ਸਾਰੇ ਇਕੱਠੇ ਹੈ, ਇੱਕ ਆਵਾਜ਼ ਥੱਲੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਹੈ। ਮੈਂ ਕਹਿੰਦਾ ਅੱਜ ਦੇ ਬਾਅਦ akali dal ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚ ਆਊਗਾ। ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, akali dal ਪਰਿਵਾਰ ਦਾ ਬਟਵਾਰਾ ਖਤਮ ਹੋ ਗਿਆ, ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ?
ਬਾਦਲ ਸਾਹਿਬ, ਜਿਵੇਂ ਤੁਹਾਡਾ ਹੱਥ ਦੇ ਵਿੱਚ ਇਹ ਚੀਜ਼ ਹੋਈ ਸੀਗੀ।
9 ਮਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਏਗਾ?
ਉਹ ਜੀ ਨਹੀਂ,
ਸਾਡਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡਾ ਤਾਂ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ, ਹਲੇ ਵੀ ਚੱਲੀ ਜਾਂਦਾ ਸੀ, ਪਰ ਮੈਨੂੰ ਅਖਬਾਰ 'ਚ ਪੜ੍ਹਿਆ ਕੁਝ ਹੋਇਆ ਤੇ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਫਿਕਰ ਕਰਦੇ ਹੋ ਸਾਡਾ, ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ
ਸਮਝੌਤਾ ਲੋਕ ਸਭਾ ਚੋਣਾਂ ਸਿਰ ਤੇ ਨੇ।
ਯਾਰ। ਫਿਕਰ ਸਾਨੂੰ, ਅਸੀਂ ਕੌਮ ਦਾ, Punjab ਦਾ ਫਿਕਰ ਸਾਡੇ ਕੋਲ ਹੈ, ਤੁਹਾਨੂੰ ਟੈਨਸ਼ਨ ਨਹੀਂ ਰੱਖਣੀ ਤੁਸੀਂ।
ਬਾਦਲ ਸਾਹਿਬ, ਢੀਂਡਸਾ ਸਾਹਿਬ ਨੇ ਕਿਹਾ ਸੀਗਾ ਜਦੋਂ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ। ਕੀ ਤੁਸੀਂ ਗਿੱਦੜ ਸਿੰਘੀ ਸੰਘਾਈ ਇਹਨਾਂ ਨੂੰ ਵਾਪਸੀ ਕਰ ਰਹੇ ਹੋ?
ਯਾਰ ਇੱਕ ਗੱਲ ਦੱਸਾਂ ਕੀ ਹੈ, ਇੱਕ ਤਾਂ ਨੌਜਵਾਨ ਤੂੰ ਬੇਟਾ ਹੈ, ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ, ਇਹ ਚੰਗਾ ਨਹੀਂ ਹੁੰਦਾ, ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ।
ਇਕੱਠ ਤੇ ਖੁਸ਼ ਨਹੀਂ।
ਤੋ ਦੇਖੋ ਮੇਰੇ ਤਾਂ, ਮੈਂ ਇਹਨਾਂ ਦਾ ਬੇਟਾ ਬੱਚਾ ਹੈ।
ਨਹੀਂ, ਨੰਬਰ 2 ਮੈਂ ਜਵਾਬ ਦੇ ਦਿੰਦਾ ਜੀ। ਗੱਲ ਇਹ ਆ ਵੀ ਹੁਣ ਸਿਚੁਏਸ਼ਨ ਹੀ ਹੋਰ ਚੇਂਜ ਹੋ ਗਈ, ਅੱਜ ਉਹ ਪੁਰਾਣੀ ਗੱਲ ਨਹੀਂ ਰਹੀ। ਜੋ ਹਾਲਾਤ Punjab ਦੇ ਤੇ ਪੰਥ ਦੇ ਅੱਜ ਦੇਖੇ ਹੈ ਔਰ ਉਹਦੇ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਨੇ। ਜੇ ਹੁਣ ਅਸੀਂ ਨਹੀਂ ਇਕੱਠੇ ਹੁੰਦੇ ਅਸੀਂ।
ਨਹੀਂ, ਪੰਜਾਬੀ ਦਾ ਗੀਤ ਆ, ਦੋ ਸਿਰ ਜੁੜ ਜਾਂਦੇ, ਕੋਈ ਚੰਦਰਾ ਮਾਰਦਾ ਭਾਨੀ।
ਬਾਦਲ ਸਾਹਿਬ, ਬਾਦਲ ਸਾਹਿਬ, ਸਰ, ਤੁਸੀਂ ਲਗਾਤਾਰ ਜਿਹੜਾ ਹੈਗਾ ਇਸ ਮੰਚ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਜਿਹੜੀ ਹੈ ਬੜੀ ਹਲੀਮੀ ਦੇ ਨਾਲ ਜਿਹੜੇ ਆਗੂ ਰੁੱਸ ਕੇ ਜਾ ਚੁੱਕੇ ਨੇ, ਉਹਨਾਂ ਤੋਂ ਮਾਫੀ ਮੰਗ ਚੁੱਕੇ ਹੋ। ਅੱਜ ਵੀ ਬਕਾਇਦਾ ਕੀਤਾ ਹੈ, ਉਸ ਦੇ ਬਾਵਜੂਦ ਵੀ ਅੱਜ ਵੀ ਬੀਬੀ ਜਗੀਰ ਕੌਰ ਇੱਥੇ ਦਿਖਾਈ ਨਹੀਂ ਦੇ ਰਹੇ।
ਮੈਂ ਤਾਂ ਉਹਨਾਂ ਨੂੰ, ਜੇ ਮੇਰੀ ਸੁਣ ਰਿਹਾ ਥਰੂ ਦਾ ਟੀਵੀ, ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ akali dal ਚ ਆਉਣ, ਤੇ ਇਕੱਲੇ ਉਹ ਨਹੀਂ, ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ।
ਸਭ ਨੂੰ, ਸਭ ਨੂੰ
ਉਹਨਾਂ ਨੂੰ ਤਾਂ ਕੱਢਿਆ ਸੀਗਾ ਪ੍ਰਧਾਨ ਸਾਹਿਬ, ਉਹਨਾਂ ਨੂੰ ਕੱਢਿਆ ਸੀ ਪਾਰਟੀ ਚੋਂ ਬੀਬੀ ਜਗੀਰ ਕੌਰ ਨੂੰ, ਕੀ ਉਹਨਾਂ ਨੂੰ ਵਾਪਸ ਜਿਹੜਾ ਹੈਗਾ
ਉਹਨਾਂ ਨੂੰ ਕੱਢਿਆ ਸੀ। ਉਹ ਕਹਿੰਦੇ ਕੱਢਿਆ, ਸਿੱਧਾ ਦੋਸ਼ ਲਾਉਂਦੇ ਹੋ।
ਸੁਖਬੀਰ ਜੀ, ਪ੍ਰੋ Punjab ਟੀਵੀ ਤੇ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ, ਮੈਨੂੰ ਤਾਂ ਮਤਾ ਪਾ ਕੇ ਕੱਢਿਆ ਗਿਆ ਸੀ।
ਹੁਣ?
ਕਹਿੰਦੇ ਜੇ ਆਉਣਗੇ, ਗੱਲ ਕਰਨਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ। ਤੁਸੀਂ ਜਾਓਗੇ, ਉਹਨਾਂ ਨੂੰ ਬੁਲਾਓਗੇ ਜੀ?
ਸੀ ਮੇਰੇ ਤਰਫੋਂ ਮੈਂ ਤੁਹਾਨੂੰ ਅੱਜ ਕੇ ਮੈਂ ਤੁਹਾਡੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ, ਤੇ ਇਕੱਲੇ ਉਹਨਾਂ ਨੂੰ ਨਹੀਂ, ਸਾਰੇ ਕਈ ਲੋਕ ਕੋਈ ਅਲੱਗ-ਅਲੱਗ ਪਾਰਟੀਆਂ 'ਚ ਗਏ ਹੈ, ਭਾਵੇਂ ਕੋਈ ਕਾਂਗਰਸ 'ਚ ਚਲਾ ਗਿਆ, ਕੋਈ ਆਪ 'ਚ ਚਲਾ ਗਿਆ, ਸਾਰਿਆਂ ਨੂੰ ਕਹਿਣਾ Punjab ਵਾਸਤੇ, ਕੌਮ ਵਾਸਤੇ ਇਕੱਠੇ ਹੋ ਜਾਓ ਇੱਕ ਝੰਡੇ ਥੱਲੇ।
ਸਭ ਨੂੰ, ਸਾਰਿਆਂ ਨੂੰ।
akali dal ਤੁਹਾਡਾ ਆਪਣਾ ਹੈ।